ਹੋਏਗਾ, ਇੰਤਕਾਲ ਲਈ ਕਿਹੜੇ ਦਸਤਾਵੇਜ਼ ਲੋੜੀਂਦੇ ਨੇ। ਇੱਕ ਆਮ ਧਾਰਨਾ ਹੈ ਵੀ ਰਿਸ਼ਵਤ ਤੇ ਸਿਫਾਰਿਸ਼ ਤੋਂ ਬਿਨਾਂ ਤਾਂ ਸਾਡਾ ਕੰਮ ਹੋਣਾ ਹੀ ਨਹੀਂ ਹੈ। ਇੱਕ ਵਾਰੀ ਪਟਵਾਰੀ ਨੇ ਤੁਹਾਡੀ ਦਰਖਾਸਤ ਫੜ ਵੀ ਲਿੱਤੀ ਤਾਂ ਪਤਾ ਨਹੀਂ ਕਿਹੜੇ ਕਿਹੜੇ ਇਤਰਾਜ਼ ਲਗਾ ਦੇਗਾ, ਕਿਹੜੇ ਦਸਤਾਵੇਜ਼ ਨਾਲ ਲਗਾਣੇ ਨੇ, ਤੁਹਾਡੀ ਦਰਖਾਸਤ ਹੁਣ ਕਿੱਥੇ ਪਹੁੰਚੀ ਹੈ, ਕਦ ਤੱਕ ਤੁਹਾਡਾ ਕੰਮ ਹੋ ਜਾਏਗਾ। ਇਹ ਸਾਰਾ ਬਿਲਕੁਲ ਓਪੇਕ ਸਿਸਟਮ ਹੈ, ਤੁਹਾਨੂੰ ਇਸ ਬਾਰੇ ਕੁਝ ਪਤਾ ਨਹੀਂ ਹੁੰਦਾ। ਤੁਸੀਂ ਪਟਵਾਰੀ ਦੇ, ਤਹਿਸੀਲਦਾਰ ਦੇ ਹੱਥ ਹੁੰਦੇ ਹੋ, ਉਹਦੇ ਪਿੱਛੇ ਪਿੱਛੇ ਧੱਕੇ ਖਾਣੇ ਪੈਂਦੇ ਹੋ। ਹੁਣ ਸਰ ਦੀ ਵਿਜ਼ਨ ਸਦਕਾ ਇੱਕ ਅਸੀਂ ਨਵਾਂ ਸਿਸਟਮ ਬਣਾ ਦਿੱਤਾ ਹੈ। ਆਪਣੇ ਮੋਬਾਈਲ ਤੇ ਹੀ, ਚਾਹੇ ਲੈਪਟਾਪ ਹੈ ਤਾਂ ਲੈਪਟਾਪ ਖੋਲੋ, ਨਹੀਂ ਤਾਂ ਸਿਸਟਮ ਇਹੋ ਜਿਹਾ ਵਧੀਆ ਹੈ ਕਿ ਤੁਹਾਡੇ ਮੋਬਾਈਲ ਤੇ ਹੀ ਖੁੱਲੇਗਾ। ਸਾਡੀ ਵੈਬਸਾਈਟ ਖੋਲੋ, ਪਟਵਾਰੀ ਪਿੱਛੇ ਭੱਜਣ ਦੀ ਲੋੜ ਨਹੀਂ, ਸਾਡੀ ਵੈਬਸਾਈਟ ਹੀ ਹੁਣ ਤੁਹਾਡਾ ਪਟਵਾਰੀ ਹੈ। ਉੱਥੇ ਜਾ ਕੇ ਆਪਣੀਆਂ ਡਿਟੇਲਸ ਭਰੋ। ਫਾਰਮਸ ਅਸੀਂ ਬਿਲਕੁਲ ਸੈਲਫ ਐਕਸਪਲੇਨੇਟਰੀ ਬਣਾ ਦਿੱਤੇ ਨੇ। ਬੜੇ ਦੇਰ ਤੋਂ ਇਹ ਚੱਲਦਾ ਸੀ ਕਿ ਜੀ ਰੈਵਨਿਊ ਦਾ ਕੰਮ ਇੰਨਾ ਗੁੰਝਲਦਾਰ ਹੈ, ਇਸ ਨੂੰ ਕੰਪਿਊਟਰਾਈਜ਼ ਕੀਤਾ ਹੀ ਨਹੀਂ ਜਾ ਸਕਦਾ। ਪਰ ਅਸੀਂ ਰੈਵਨਿਊ ਦੇ ਤੇ ਕੰਪਿਊਟਰ ਦੇ ਮਾਹਰਾਂ ਨਾਲ ਬੈਠ ਕੇ 2-3 ਮਹੀਨੇ ਬ੍ਰੇਨਸਟਾਰਮਿੰਗ ਕੀਤੀ ਤੇ ਬੜੇ ਸਿੰਪਲ ਪਰਫਾਰਮੇ ਬਣਾ ਦਿੱਤੇ ਨੇ, ਜਿਹੜੇ ਤੁਸੀਂ ਖੁਦ ਸਮਝ ਸਕਦੇ ਹੋ। ਉਹ ਪਰਫਾਰਮੇ ਅਪਲੋਡ ਕਰੋ, ਫਿਲ ਕਰੋ ਤੇ ਨਾਲ ਦੇ ਨਾਲ ਤੁਹਾਡੀ ਜਿਹੜੀ ਦਰਖਾਸਤ ਹੈ ਉਹ ਪਟਵਾਰੀ ਦੇ ਲੌਗਇਨ ਦੇ ਵਿੱਚ ਪਹੁੰਚ ਜਾਏਗੀ। ਤੇ ਇਹ ਸਾਡੀ ਵੈਬਸਾਈਟ, ਪਟਵਾਰੀ ਦੇ ਤਾਂ 9 ਤੋਂ 5 ਦਾ ਟਾਈਮ ਹੈ, ਉਹ ਵੀ ਜੇ ਉਹ ਦਫ਼ਤਰ ਦੇ ਵਿੱਚ ਬੈਠੇ। ਇਹ ਸਾਡਾ ਵੈਬਸਾਈਟ ਤੁਹਾਨੂੰ 24 ਘੰਟੇ ਸੱਤੋਂ ਦਿਨ ਉਪਲਬਧ ਹੈ। ਜੇ ਤੁਸੀਂ ਆਪ ਮੋਬਾਈਲ ਤੇ ਨਹੀਂ ਭਰ ਸਕਦੇ ਤਾਂ ਤੁਸੀਂ ਸਾਡੇ ਸੇਵਾ ਕੇਂਦਰ ਚਲੇ ਜਾਓ, ਇਹ ਵੀ ਤੁਹਾਨੂੰ ਪਟਵਾਰੀ ਦੀਆਂ ਸੇਵਾਵਾਂ ਦੇਵੇਗਾ। ਸੇਵਾ ਕੇਂਦਰ ਵੀ ਨਹੀਂ ਜਾ ਸਕਦੇ ਤਾਂ ਸਾਡੀ ਡੋਰ ਸਟੈਪ ਡਿਲੀਵਰੀ ਸਰਵਿਸ ਤੁਹਾਨੂੰ ਉਪਲਬਧ ਹੈ। 1076 ਦੇ ਜਿਹੜੇ ਸਾਡੇ ਆਪਰੇਟਰਸ ਨੇ, ਇਸ ਨੰਬਰ ਤੇ ਤੁਸੀਂ ਕਾਲ ਕਰੋ, ਉਹ ਤੁਹਾਡੇ ਘਰ ਆ ਕੇ ਤੁਹਾਡੇ ਸਾਹਮਣੇ ਤੁਹਾਡੀ ਇੰਤਕਾਲ ਦੀ ਦਰਖਾਸਤ ਭਰ ਕੇ ਸਬਮਿਟ ਕਰ ਜਾਣਗੇ। ਤੋ ਜਦੀ ਤੁਹਾਡੀ ਇੰਤਕਾਲ ਦੀ ਦਰਖਾਸਤ ਪੂਰੀ ਹੋ ਕੇ ਸਬਮਿਟ ਹੁੰਦੀ ਹੈ, ਨਾਲ ਦੀ ਨਾਲ ਉਹ ਪਟਵਾਰੀ ਦੇ ਲੌਗਇਨ 'ਚ ਚਲੀ ਜਾਏਗੀ। ਉਹਦਾ ਮੀਟਰ ਕੰਮ ਕਰਨ ਦਾ ਨਾਲ ਦੀ ਨਾਲ ਸ਼ੁਰੂ ਹੋ ਜਾਏਗਾ। 15 ਦਿਨ ਅਸੀਂ ਪਟਵਾਰੀ ਨੂੰ ਦਿੱਤੇ ਨੇ, ਜੇ 15 ਦਿਨ 'ਚ ਪਟਵਾਰੀ ਕੰਮ ਨਹੀਂ ਕਰਦਾ ਤਾਂ ਡੀਸੀ ਸਾਹਿਬ ਉਹਨੂੰ ਖਿੱਚਣਗੇ। 5 ਦਿਨ ਕਾਨੂੰਗੋ ਨੂੰ ਦਿੱਤੇ ਨੇ ਤੇ 10 ਦਿਨ ਤਹਿਸੀਲਦਾਰ ਨੂੰ। ਤੋ 30 ਦਿਨਾਂ ਦੇ ਅੰਦਰ ਅੰਦਰ ਜਿਹੜੇ ਝਗੜੇ ਰਹਿਤ ਇੰਤਕਾਲ ਨੇ, ਜਿਨ੍ਹਾਂ ਦੇ ਬਾਰੇ ਕੋਈ ਡਿਸਪਿਊਟ ਨਹੀਂ ਹੈ, ਸਾਡੀ ਜ਼ਿੰਮੇਵਾਰੀ ਹੈ, ਮੈਂ ਵੀ ਮੋਨੀਟਰ ਕਰਾਂਗਾ ਕਿ ਉਹ 30 ਦਿਨਾਂ ਦੇ ਵਿੱਚ ਅਸੀਂ ਸਾਰੇ ਇੰਤਕਾਲ ਤੁਹਾਨੂੰ ਕਰਕੇ ਦਈਏ। ਸੀਐਮ ਸਰ ਦੀ ਤੇ ਕੇਜਰੀਵਾਲ ਸਰ ਦੀ ਇੱਕ ਬਹੁਤ ਵੱਡੀ ਵਿਜ਼ਨ ਹੈ ਕਿ ਭ੍ਰਸ਼ਟਾਚਾਰ ਨੂੰ ਅਸੀਂ ਰੋਕਣਾ ਹੈ। ਤੋ ਜਦ ਤੁਹਾਡੀ ਦਰਖਾਸਤ ਤੁਸੀਂ ਸਬਮਿਟ ਕਰਦੇ ਹੋ ਤਾਂ ਤੁਹਾਨੂੰ ਨਾਲ ਦੀ ਨਾਲ ਇਹ ਮੈਸੇਜ ਆਂਦਾ ਹੈ, ਆਪ ਜੀ ਵੱਲੋਂ ਦਿੱਤੀ ਗਈ ਇੰਤਕਾਲ ਦੀ ਪ੍ਰਤੀਬੇਨਤੀ ਦਰਜ ਹੋ ਗਈ ਹੈ, ਪ੍ਰਤੀਬੇਨਤੀ ਨੰਬਰ ਇੰਨਾ ਹੈ, ਇਸ ਤੇ ਫੈਸਲਾ 30 ਦਿਨ ਦੇ ਅੰਦਰ ਅੰਦਰ ਲੈ ਲਿਆ ਜਾਏਗਾ, ਤਾਂ ਕਿ ਤੁਹਾਨੂੰ ਤਸੱਲੀ ਰਹੇ ਕਿ ਕਿੰਨਾ ਟਾਈਮ ਅਸੀਂ ਲੈਣਾ ਹੈ।
ਪੰਜਾਬ ਸਰਕਾਰ ਭ੍ਰਿਸ਼ਟਾਚਾਰ ਨੂੰ ਜੜ੍ਹ ਤੋਂ ਖਤਮ ਕਰਨ ਲਈ ਵਚਨਬੱਧ ਹੈ। ਜੇਕਰ ਕਿਸੇ ਨੇ ਇਸ ਇੰਤਕਾਲ ਨੂੰ ਮਨਜ਼ੂਰ ਕਰਾਉਣ ਲਈ ਆਪ ਤੋਂ ਰਿਸ਼ਵਤ ਮੰਗੀ ਹੈ ਜਾਂ ਮੰਗ ਰਿਹਾ ਹੈ, ਤਾਂ ਕਿਰਪਾ ਕਰਕੇ ਹੇਠ ਲਿਖੇ ਲਿੰਕ ਤੇ ਕਲਿੱਕ ਕਰੋ। ਸੰਬੰਧਿਤ ਡਿਪਟੀ ਕਮਿਸ਼ਨਰ ਇਹ ਯਕੀਨੀ ਬਣਾਉਣਗੇ ਕਿ ਆਪ ਦਾ ਕੰਮ ਬਿਨਾਂ ਕਿਸੇ ਰਿਸ਼ਵਤ ਤੋਂ ਹੋਵੇ ਅਤੇ ਰਿਸ਼ਵਤਖੋਰਾਂ ਦੇ ਖਿਲਾਫ ਸਖਤ ਕਾਰਵਾਈ ਹੋਵੇ। ਤਾਂ ਜਦ ਹੀ ਤੁਸੀਂ ਇੱਥੇ ਰਿਪੋਰਟ ਕਰਦੇ ਹੋ, ਨਾਲ ਦੀ ਨਾਲ ਮੈਸੇਜ ਡੀਸੀ ਨੂੰ ਜਾਂਦਾ ਹੈ। ਇਹ ਅਸੀਂ ਟੈਸਟ ਕੇਸ ਇੱਕ ਕਰਕੇ ਦੇਖਿਆ, ਮਨਜੀਤ ਸਿੰਘ ਦਾ ਕੋਈ ਨੰਬਰ ਦੇ ਕੇ ਨਾਲ ਦੀ ਨਾਲ ਸਾਕਸ਼ੀ ਮੈਡਮ ਨੂੰ ਉਹਦਾ ਮੈਸੇਜ ਗਿਆ। ਤੋ ਕਿ ਕੋਈ ਵੀ ਤੁਹਾਡੇ ਤੋਂ ਰਿਸ਼ਵਤ ਮੰਗਦਾ ਹੈ ਤਾਂ ਕਿਰਪਾ ਕਰਕੇ ਸਾਨੂੰ ਸਹਿਯੋਗ ਦਿਓ, ਇਸ ਲਿੰਕ ਤੇ ਜਾ ਕੇ ਕੰਪਲੇਨ ਕਰੋ ਤਾਂ ਕਿ ਅਸੀਂ ਤੁਹਾਡਾ ਕੰਮ ਵੀ ਕਰਾਈਏ ਤੇ ਰਿਸ਼ਵਤਖੋਰੀ ਵੀ ਖਤਮ ਕਰੀਏ। ਫਿਰ ਅਕਸਰ ਬਹੁਤ ਸਾਰੇ ਇਤਰਾਜ਼ ਲਗਾ ਦਿੱਤੇ ਜਾਂਦੇ ਨੇ ਦਰਖਾਸਤਾਂ ਤੇ, ਤਾਂ ਉਹਦੇ ਲਈ ਵੀ ਅਸੀਂ ਹਦਾਇਤਾਂ ਜਾਰੀ ਕਰ ਦਿੱਤੀਆਂ ਨੇ ਕਿ ਪਟਵਾਰੀ, ਕਾਨੂੰਗੋ, ਤਹਿਸੀਲਦਾਰ ਇੱਕੋ ਵਾਰ ਆਬਜੈਕਸ਼ਨ ਰੇਜ਼ ਕਰ ਸਕਣਗੇ ਤੇ ਜਿਹੜੇ ਉਹ ਆਬਜੈਕਸ਼ਨ ਰੇਜ਼ ਕਰਨਗੇ, ਉਹ ਡੀਸੀ ਦੇ ਲੌਗਇਨ 'ਚ ਜਾਣਗੇ, ਤਾਂ ਡੀਸੀ ਵੀ ਦੇਖ ਸਕਣਗੇ ਕਿ ਇਹ ਕੋਈ ਫ੍ਰਿਵਲਸ ਆਬਜੈਕਸ਼ਨ ਤਾਂ ਨਹੀਂ ਲਾ ਰਹੇ, ਤੁਹਾਡੀ ਖੱਜਲ ਖੁਆਰੀ ਲਈ ਤਾਂ ਨਹੀਂ ਆਬਜੈਕਸ਼ਨ ਲਗਾ ਰਹੇ। ਉਹ ਆਬਜੈਕਸ਼ਨ ਤੁਹਾਨੂੰ ਵੀ ਆਏਗਾ ਤੇ ਨਾਲ ਤੁਹਾਨੂੰ ਮੈਸੇਜ ਆਏਗਾ ਕਿ ਤੁਹਾਨੂੰ ਜੇ ਲੱਗਦਾ ਹੈ ਕਿ ਪਟਵਾਰੀ ਨੇ ਕਿਸੇ ਜਾਂ ਤਹਿਸੀਲਦਾਰ ਨੇ ਖੱਜਲ ਖੁਆਰੀ ਕਰਨ ਲਈ ਤੁਹਾਨੂੰ ਮੈਸੇਜ, ਤੁਹਾਡੇ ਆਬਜੈਕਸ਼ਨ ਲਗਾਇਆ, ਤਾਂ ਆਹ ਡੀਸੀ ਸਾਹਿਬ ਦੀ ਈਮੇਲ ਹੈ, ਇਸ ਈਮੇਲ ਤੇ ਤੁਸੀਂ ਪਾ ਦਿਓ ਤੇ ਡੀਸੀ ਸਾਹਿਬ ਤੁਹਾਡੇ ਮਸਲੇ ਦਾ ਹੱਲ ਕਰਾਉਣਗੇ। ਜਿਵੇਂ ਮੈਂ ਪਹਿਲਾਂ ਕਿਹਾ, ਤੁਹਾਨੂੰ ਪਹਿਲਾਂ ਪਤਾ ਹੀ ਨਹੀਂ ਸੀ ਚੱਲਦਾ ਕਿ ਤੁਹਾਡਾ ਕੰਮ ਕਿੱਥੇ ਪਹੁੰਚਿਆ ਹੈ। ਹੁਣ ਤੁਹਾਨੂੰ ਅਸੀਂ ਹਰ ਸਟੇਜ ਤੇ WhatsApp message ਭੇਜਾਂਗੇ। ਜਦ ਤੁਸੀਂ ਦਰਖਾਸਤ ਦਓਗੇ ਤਦ ਆਏਗਾ, ਜਦ ਪਟਵਾਰੀ ਉਹਨੂੰ ਪ੍ਰੋਸੈਸ ਕਰ ਦੇਗਾ ਤਦ ਆਏਗਾ, ਜਦ ਕਾਨੂੰਗੋ ਪ੍ਰੋਸੈਸ ਕਰ ਦੇਗਾ ਫਿਰ ਇੱਕ ਹੋਰ ਮੈਸੇਜ ਆਏਗਾ ਤੇ ਜਦ ਤਹਿਸੀਲਦਾਰ ਉਹਨੂੰ ਪ੍ਰਵਾਨ ਕਰ ਦੇਗਾ ਤਦ ਫਿਰ ਮੈਸੇਜ ਆਏਗਾ। ਤਾਂ ਤੁਹਾਨੂੰ ਕਿਸੇ ਨੂੰ ਪੁੱਛਣ ਦੱਸਣ ਦੀ ਲੋੜ ਨਹੀਂ, ਸਾਡੀ ਡਿਊਟੀ ਹੈ, ਅਸੀਂ ਤੁਹਾਨੂੰ ਆ ਕੇ ਦੱਸਾਂਗੇ, WhatsApp ਰਾਹੀਂ ਦੱਸਾਂਗੇ ਕਿ ਤੁਹਾਡੀ ਦਰਖਾਸਤ ਕਿੱਥੇ ਪਹੁੰਚ ਗਈ ਹੈ। ਇਸੇ ਤਰ੍ਹਾਂ ਹਰ ਸਾਲ 2 ਲੱਖ ਰਪਟਾਂ ਦਰਜ ਹੁੰਦੀਆਂ ਨੇ, ਉਹਦੇ ਲਈ ਵੀ ਪਟਵਾਰੀ ਦੇ ਪਿੱਛੇ ਪਿੱਛੇ ਭੱਜਣਾ ਪੈਂਦਾ ਹੈ। ਪਟਵਾਰੀ ਦੀ ਉਪਲਬਧਤਾ, ਜਿਵੇਂ ਮੈਂ ਪਹਿਲਾਂ ਦੱਸ ਕੇ ਹਟਿਆ ਹਾਂ, ਬੜੀ ਔਖੀ ਹੁੰਦੀ ਹੈ। ਹੁਣ ਇਹਨਾਂ ਰਪਟਾਂ ਨੂੰ ਵੀ ਸਾਡੀ ਇਸੀ ਵੈਬਸਾਈਟ ਤੇ ਜਾ ਕੇ, ਚਾਹੇ ਤੁਹਾਡੀ ਲੋਨ ਦੀ ਰਪਟ ਹੈ, ਚਾਹੇ ਕੋਰਟ ਕੇਸ ਦੀ ਰਪਟ ਹੈ, ਤੁਸੀਂ ਉੱਥੇ ਦਰਜ ਕਰ ਦਿਓ। ਜੇ ਲੋਨ ਦੀ ਰਪਟ ਹੈ ਜਾਂ ਲੋਨ ਫੱਕ ਕਰਾਉਣ ਦੀ ਰਪਟ ਹੈ ਤਾਂ 7 ਦਿਨਾਂ ਦੇ ਵਿੱਚ, ਤੇ ਜੇ ਕੋਰਟ ਕੇਸ ਦੀ ਹੈ ਤਾਂ ਇਮੀਡੀਏਟਲੀ ਤੁਹਾਡੀ ਰਪਟ ਦਰਜ ਹੋ ਕੇ ਤੁਹਾਨੂੰ ਮੈਸੇਜ ਆਏਗਾ। ਫਰਦ ਬਦਰ ਇੱਕ ਕਰਪਸ਼ਨ ਦਾ ਬਹੁਤ ਵੱਡਾ ਸੋਰਸ ਹੈ। ਕਿਸੇ ਦਾ ਨਾਮ ਗਲਤ ਭਰਿਆ ਜਾਏ, ਉਹਨੂੰ ਠੀਕ ਕਰਾਉਣਾ ਹੈ ਤਾਂ ਉਹਦੇ ਵਿੱਚ ਸਾਲਾਂ ਸਾਲ ਲੱਗ ਜਾਂਦੇ ਨੇ, ਬਹੁਤ ਭਾਰੀ ਰਿਸ਼ਵਤ ਲੱਗਦੀ ਹੈ। 60,000 ਫਰਦ ਬਦਰਾਂ ਅਸੀਂ ਹਰ ਸਾਲ ਕਰਦੇ ਹਾਂ। ਉਹ ਵੀ ਅਸੀਂ ਇਸੀ ਸਿਸਟਮ ਦਾ ਪਾਰਟ ਬਣਾ ਦਿੱਤਾ ਹੈ। 15 ਦਿਨ ਦੇ ਵਿੱਚ ਇੱਕ ਵਾਰੀ ਤੁਸੀਂ ਅਪਲਾਈ ਕਰਤਾ, ਉਸ ਤੋਂ 15 ਦਿਨ ਦੇ ਅੰਦਰ ਅੰਦਰ ਤੁਹਾਡੀ ਫਰਦ ਬਦਰ ਤੇ ਫੈਸਲਾ ਹੋ ਕੇ ਤੁਹਾਨੂੰ WhatsApp message ਆਏਗਾ। ਇੱਕ ਨਵਾਂ ਫੀਚਰ ਅਸੀਂ ਇੰਟਰੋਡਿਊਸ ਕਰ ਰਹੇ ਹਾਂ, ਸਬਸਕ੍ਰਾਈਬ ਫੀਚਰ। ਸਾਡੇ ਬਹੁਤ ਸਾਰੇ ਫੌਜੀ ਭਰਾ ਨੇ, NRI ਭਰਾ ਨੇ, ਜਾਂ ਈਵਨ ਪਿੰਡਾਂ ਚੋਂ ਲੋਕ ਸ਼ਹਿਰਾਂ 'ਚ ਆ ਗਏ ਨੇ, ਕਿਸੇ ਦਾ ਪਿੰਡ ਆਲੇ ਦੁਆਲੇ ਹੈਗਾ ਅਜਨਾਲੇ ਦੇ ਵਿੱਚ ਤੇ ਉਹ ਅੰਮ੍ਰਿਤਸਰ ਰਹਿੰਦਾ ਹੈ, ਤਾਂ ਉਹਨਾਂ ਨੂੰ ਕੁਝ ਪਤਾ ਨਹੀਂ ਚੱਲਦਾ ਕਿ ਉਹਨਾਂ ਜਮਾਬੰਦੀ ਦੇ ਵਿੱਚ ਕੀ ਹੋ ਰਿਹਾ ਹੈ। ਕਿਸੇ ਨੇ ਕੋਈ ਉਹਦੇ ਵਿੱਚ ਚੇਂਜ ਕਰਤਾ, ਕੋਈ ਰਪਟ ਦਰਜ ਕਰਾਤੀ, ਕੋਈ ਇੰਤਕਾਲ ਹੋ ਗਿਆ, ਕੁਝ ਹੋਰ ਉਹਦੇ ਵਿੱਚ ਗਰਦੌਰੀ ਬਦਲਤੀ। ਤਾਂ ਇੱਕ ਅਸੀਂ ਫੀਚਰ ਇੰਟਰੋਡਿਊਸ ਕੀਤਾ ਹੈ ਕਿ ਤੁਸੀਂ ਆਪਣੀ ਜਮਾਬੰਦੀ ਤੇ ਜਾਓ, ਖੇਵਟ ਆਪਣੀ ਸਿਲੈਕਟ ਕਰੋ, ਉਸ ਤੇ 500 ਰੁਪਇਆ ਪਰ ਖੇਵਟ ਸਬਸਕ੍ਰਿਪਸ਼ਨ ਫੀ ਪੇ ਕਰੋ ਤੇ ਤੁਹਾਨੂੰ ਨਾਲ ਦੀ ਨਾਲ WhatsApp message ਆਏਗਾ ਕਿ ਹੁਣ ਇਸ ਖੇਵਟ ਦੇ ਵਿੱਚ ਕੋਈ ਵੀ ਚੇਂਜ ਹੋਏਗਾ, ਤੁਹਾਨੂੰ ਨਾਲ ਦੀ ਨਾਲ WhatsApp ਆਏਗਾ। ਇਹ ਵਾਲਾ ਤੁਹਾਨੂੰ WhatsApp ਆਂਦਾ ਹੈ। ਇਹਦੇ ਵਿੱਚ ਤੁਸੀਂ ਨੀਚੇ ਜੇ ਦੇਖੋ, ਸੀ ਚੇਂਜਸ ਤੇ ਰੇਜ਼ ਆਬਜੈਕਸ਼ਨ। ਜਿਹੜਾ ਵੀ ਕੋਈ ਚੇਂਜ ਹੋਇਆ, ਕੱਲਾ ਤੁਸੀਂ ਚੇਂਜ ਦੇਖ ਹੀ ਨਹੀਂ ਸਕਦੇ, ਕੋਈ ਤੁਹਾਨੂੰ ਇਤਰਾਜ਼ ਹੈ ਕਿ ਮੇਰੀ ਇਹ ਜ਼ਮੀਨ ਕੋਈ ਗੜਬੜ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ, ਤੇ ਤੁਸੀਂ ਨਾਲ ਦੀ ਨਾਲ ਆਬਜੈਕਸ਼ਨ ਵੀ ਰੇਜ਼ ਕਰ ਸਕਦੇ ਹੋ। ਤੋ ਇਹ ਪੰਜ ਸਰਵਿਸਿਜ਼ ਅਸੀਂ ਅੱਜ ਸਰ ਨੇ ਇਨੌਗਰੇਟ ਕੀਤੀਆਂ ਨੇ, ਇਹਨਾਂ ਨੂੰ ਅਸੀਂ ਔਨਲਾਈਨ ਕਰ ਦਿੱਤਾ ਹੈ। ਇਹ ਤੁਸੀਂ ਆਪਣੀ ਵੈਬਸਾਈਟ ਤੇ ਇਸਤੇਮਾਲ ਕਰ ਸਕਦੇ ਹੋ, ਸੇਵਾ ਕੇਂਦਰਾਂ ਤੋਂ ਕਰ ਸਕਦੇ ਹੋ, ਈਵਨ ਘਰੇ ਬੈਠੇ 1076 ਰਾਹੀਂ ਬੰਦਾ ਬੁਲਾ ਸਕਦੇ ਹੋ। ਬਾਕੀ ਦੀਆਂ ਵੀ ਜਿਹੜੀਆਂ ਥੋੜ੍ਹੀਆਂ ਬਹੁਤ ਸਰਵਿਸਿਜ਼ ਰੈਵਨਿਊ ਮਹਿਕਮੇ ਦੀਆਂ ਰਹਿ ਗਈਆਂ ਨੇ, ਅੱਜ ਸਾਨੂੰ ਕੇਜਰੀਵਾਲ ਸਰ ਨੇ ਡਾਇਰੈਕਸ਼ਨ ਦਿੱਤੀ ਹੈ, ਉਹ ਵੀ ਅਸੀਂ ਛੇਤੀ ਹੀ ਸਾਰੀਆਂ ਨੂੰ ਔਨਲਾਈਨ ਕਰ ਦਿਆਂਗੇ, ਤਾਂ ਕਿ ਤਹਿਸੀਲਦਾਰਾਂ, ਪਟਵਾਰੀਆਂ, ਤਹਿਸੀਲ ਪਟਵਾਰਖਾਨਿਆਂ ਦੇ ਵਿੱਚ ਤੁਹਾਡੀ ਖੱਜਲ ਖੁਆਰੀ ਬਿਲਕੁਲ ਬੰਦ ਹੋ ਜਾਵੇ। ਬਹੁਤ ਬਹੁਤ ਧੰਨਵਾਦ। ਜੈ ਹਿੰਦ।
ਧੰਨਵਾਦ ਸਰ। ਪੰਜਾਬ ਸਰਕਾਰ ਵੱਲੋਂ ਲਾਂਚ ਕੀਤੇ Easy ਜਮਾਬੰਦੀ ਪੋਰਟਲ ਬਾਰੇ ਸੰਖੇਪ 'ਚ ਜਾਣਕਾਰੀ ਦੇ ਗਏ ਨੇ ਵਧੀਕ ਮੁੱਖ ਸਕੱਤਰ ਸ਼੍ਰੀ ਅਨੁਰਾਗ ਵਰਮਾ ਜੀ। ਸੋ ਹੁਣ ਮੈਂ ਬੇਨਤੀ ਕਰਾਂਗਾ ਪੰਜਾਬੀਆਂ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਕਿ ਉਹ ਅੱਜ ਦੇ ਇਸ ਮੁਬਾਰਕ ਮੌਕੇ ਪੰਜਾਬ ਵਾਸੀਆਂ ਦੇ ਨਾਲ ਜਿਹੜਾ ਇਸ ਪੋਰਟਲ ਬਾਰੇ ਆਪਣੇ ਵਿਚਾਰਾਂ ਦੀ ਸਾਂਝ ਪਾਉਣਗੇ। ਮੁੱਖ ਮੰਤਰੀ ਸਾਹਿਬ।
ਬਹੁਤ ਬਹੁਤ ਧੰਨਵਾਦ ਜੀ। ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਪਵਿੱਤਰ ਧਰਤੀ ਔਰ ਮੀਰੀ ਪੀਰੀ ਦੇ ਮਾਲਕ ਸ਼੍ਰੀ ਗੁਰੂ ਹਰਗੋਬਿੰਦ ਜੀ ਦੇ ਪ੍ਰਕਾਸ਼ ਪੁਰਬ ਤੇ ਅੱਜ ਪਵਿੱਤਰ ਦਿਹਾੜੇ ਤੇ ਸਾਰਿਆਂ ਨੂੰ ਮੁਬਾਰਕ। ਤੇ ਨਾਲ ਅੱਜ ਜੋ ਇਤਿਹਾਸਕ ਕੰਮ ਜਿਹੜਾ ਹੋਇਆ, ਖਾਸ ਤੌਰ ਤੇ ਜ਼ਮੀਨ ਦੇ ਰਿਕਾਰਡ ਸੰਬੰਧੀ, ਉਹਦੇ ਲਈ ਬਹੁਤ ਬਹੁਤ ਵਧਾਈਆਂ ਤੁਹਾਨੂੰ ਸਾਰਿਆਂ ਨੂੰ। ਆਲੇ ਦੁਆਲੇ ਦੇ ਪਿੰਡਾਂ ਤੋਂ ਪੰਚ ਸਰਪੰਚ ਸਾਹਿਬਾਨ, ਮੋਹਤਬਰ ਸ਼ਖਸੀਅਤਾਂ ਅੰਮ੍ਰਿਤਸਰ ਸਾਹਿਬ ਦੀਆਂ, ਸਾਡੇ ਪਾਰਟੀ ਦੇ ਅਹੁਦੇਦਾਰ ਸਾਹਿਬਾਨ, ਮੇਰੇ ਕੈਬਨਿਟ ਦੇ ਸਾਥੀ, ਸਾਡੇ ਅਫਸਰ ਸਾਹਿਬਾਨ, ਸਾਡੇ ਐਮਐਲਏ ਸਾਹਿਬਾਨ ਔਰ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ, ਪਾਰਟੀ ਦੇ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਔਰ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਸ ਪਵਿੱਤਰ ਧਰਤੀ ਤੋਂ ਇਸ ਸ਼ੁਭ ਕੰਮ ਦਾ ਸ਼ੁਰੂਆਤ ਕਰਨ ਦਾ ਫੈਸਲਾ ਲਿਆ ਸੀ ਅਸੀਂ ਕਿ ਕਿਉਂਕਿ ਆਪਾਂ ਪਿੰਡਾਂ ਵਾਲੇ ਆ, ਸਾਰਾ ਪਤਾ, ਖੱਜਲ ਖੁਆਰੀਆਂ ਜਿੰਨੀਆਂ ਤਹਿਸੀਲਾਂ 'ਚ ਹੁੰਦੀਆਂ, ਮੈਂ ਪਹਿਲਾਂ ਵੀ ਜ਼ਿਕਰ ਕਰਦਾ ਰਿਹਾ ਕਿ ਜਦੋਂ ਇੱਕ ਵਾਰੀ ਤਹਿਸੀਲ 'ਚ ਵੜ ਗਏ, ਪਹਿਲੀ ਗੱਲ ਤਾਂ ਜਦੋਂ ਤਹਿਸੀਲ 'ਚ ਵੜਦੇ ਆ ਤਾਂ ਵੱਡਿਆਂ ਰੂਹ ਨਹੀਂ ਕਰਦੀ ਹੁੰਦੀ ਵੀ ਇਸ ਬਿਲਡਿੰਗ ਦੇ ਵਿੱਚ ਵੜੀਏ। ਫਿਰ ਉੱਥੋਂ ਨਿਕਲਣ ਦੇ ਵਿੱਚ ਹੁੰਦਾ ਵੀ ਯਾਰ ਛੇਤੀ ਨਿਕਲ ਜਾਈਏ, ਕਿਉਂਕਿ ਜਿੱਥੇ ਜਾਓਗੇ ਨਿਚੋੜ ਹੀ ਨਿਚੋੜ ਲਓ, ਨਿੰਬੂ ਨਿਚੋੜ ਹੀ ਲਈ ਬੈਠੇ ਹੁੰਦੇ ਨੇ, ਖੂਨ ਨਿਚੋੜ ਲੈਂਦੇ ਜੀ, ਇੱਧਰ ਜਾ, ਇੱਧਰ ਜਾ, ਉੱਧਰ ਨਾ ਜਾ, ਆਹ ਕੀ ਲਿਖਾ ਲਿਆ, ਗਲਤ ਹੈ, ਇਹਨੂੰ ਠੀਕ ਕਰਾਉਣ ਦਾ ਉੱਥੇ ਜਾ, ਇੱਧਰ, ਮਤਲਬ ਫਿਰ ਉੱਤੋਂ ਕਦੇ ਤੁਸੀਂ ਆਏ ਪੈਟਰੋਲ ਡੀਜ਼ਲ ਫੂਕ ਕੇ ਬੰਦੇ ਲਈ ਲਿਆਏ, ਨੰਬਰਦਾਰ ਨੂੰ ਵੀ ਲਿਆਏ ਨਾਲ, ਪਤਾ ਲੱਗੇ ਜੀ ਪਟਵਾਰੀ ਸਾਹਿਬ ਹੀ ਨਹੀਂ ਬੈਠੇ ਅੱਜ, ਪਤਾ ਨਹੀਂ ਕਿੱਥੇ ਗਏ ਹੋਏ ਨੇ ਜੀ, ਤਹਿਸੀਲਦਾਰ ਨਹੀਂ ਬੈਠਾ ਜੀ, ਫਿਰ ਮੁੜ ਆਏ। ਸੋ ਇਹ ਖੱਜਲ ਖੁਆਰੀਆਂ ਮੈਂ ਪਹਿਲੇ ਦਿਨ ਤੋਂ ਹੀ ਆਪਣੇ ਸੀਡੀਆਂ ਕੈਸਟਾਂ 'ਚ ਵੀ ਇਹੀ ਗੱਲ ਕਹਿੰਦਾ ਰਿਹਾ ਕਿ ਇਹ ਜਿਹੜੀਆਂ ਖੱਜਲ ਖੁਆਰੀਆਂ ਨੇ ਇਹ ਬੰਦ ਹੋਣੀਆਂ ਚਾਹੀਦੀਆਂ, ਕਿ ਇਹ ਭ੍ਰਿਸ਼ਟਾਚਾਰ ਦੀ ਬਹੁਤ ਵੱਡੀ ਖੇਪ ਹੈ ਇਹ ਇੱਕ। ਮਤਲਬ ਜਿਵੇਂ ਹੁਣ ਆਹ ਜਿਹੜਾ ਇਹ 'ਚ ਫਰਦ ਬਦਰ ਹੈ, ਫਰਦ ਬਦਰ ਕੀ ਹੈ? ਮਤਲਬ ਫਰਦ ਦੇ ਵਿੱਚ ਜੇ ਜਸਵਿੰਦਰ ਸਿੰਘ ਦਾ ਨਾਂ ਪਟਵਾਰੀ ਨੇ ਜਗਵਿੰਦਰ ਸਿੰਘ ਲਿਖਤਾ, ਸੱਸਾ ਨਹੀਂ ਪਾਇਆ, ਗੱਗਾ ਪਾਇਆ, ਥੋੜੀ ਜਿਹੀ ਡੰਡੀ ਰਹਿ ਗਈ, ਲੈ ਜਸਵਿੰਦਰ ਨੂੰ ਆਪਣੇ ਆਪ ਨੂੰ ਦੁਬਾਰੇ ਜਸਵਿੰਦਰ ਸਾਬਤ ਕਰਨ ਚ 10 ਸਾਲ ਲੱਗ ਜਾਂਦੇ ਵੀ ਮੈਂ ਜਸਵਿੰਦਰ ਹਾਂ। ਉਹ ਕਹਿੰਦੇ ਐ ਕਿਵੇਂ ਜਸਵਿੰਦਰ ਹੈ, ਤੂੰ ਤਾਂ ਜਗਵਿੰਦਰ ਹੈ, ਕਾਗਜ਼ ਤਾਂ ਜਗਵਿੰਦਰ ਬੋਲੀ ਜਾਂਦੇ ਨੇ, ਐ ਕਿਵੇਂ, ਤੂੰ ਉਹਦੇ ਕੋਲ ਜਾ, ਉਹਦੇ ਕੋਲ ਜਾ, ਆਪਦਾ ਨਾਂ ਹੀ ਠੀਕ ਕਰਾਉਣ ਤੇ ਪੈਸੇ ਲਾਈ ਜਾਂਦੇ। ਦੱਸੋ ਜੀ। ਫਿਰ ਆਪਦੇ ਬਲੱਡ ਰਿਲੇਸ਼ਨ 'ਚ ਹੀ ਜ਼ਮੀਨ ਦੇਣੀ ਹੈ ਬਾਪੂ ਨੇ ਜਾਂ ਦਾਦੇ ਨੇ ਬਾਪੂ ਨੂੰ ਦੇਣੀ ਹੈ, ਪੋਤੇ ਨੂੰ ਦੇਣੀ ਹੈ, ਉਹਦੇ 'ਚ ਫਿਰ ਆਹ ਇਤਰਾਜ਼ ਹੈ, ਉਹ ਇਤਰਾਜ਼ ਹੈ। ਸੋ ਐਂ ਲੱਗਦਾ ਸੀ ਯਾਰ ਮਾਲਕ ਅਸੀਂ ਆ ਜਾਂ ਕੋਈ ਇਹ ਹੋਰ ਨੇ ਅਫਸਰ ਨੇ ਮਾਲਕ ਇਹ ਜ਼ਮੀਨਾਂ ਦੇ, ਵੀ ਬੋਲਦੀ ਤਾਂ ਸਾਡੇ ਨਾਲ ਹੈ, ਚੱਲਦੀ ਇਹਨਾਂ ਦੀ ਹੈ। ਸੋ ਉਹ ਸਾਰਾ ਖਤਮ ਕਰਨ ਲੱਗਿਆ ਝੰਜਟ। ਘਰੇ ਬੈਠੇ ਤੁਸੀਂ, ਅੱਜ ਕੱਲ੍ਹ ਹਰੇਕ ਕੋਲੇ ਮੋਬਾਈਲ ਫੋਨ ਆ, ਦੋ ਦੋ ਤਿੰਨ ਤਿੰਨ ਵੀ ਨੇ ਆਪਣੇ ਤਾਂ। ਪੰਜਾਬ ਦਾ ਡਾਟਾ ਆਇਆ ਸੀ ਇੱਕ ਦਿਨ ਅਖਬਾਰ 'ਚ, ਆਬਾਦੀ ਤੋਂ ਵੱਧ ਨੇ ਆਪਣੇ, ਜਿੰਨੀ ਆਬਾਦੀ ਉਹ ਤੋਂ ਵੱਧ ਮੋਬਾਈਲ ਫੋਨ ਨੇ।
ਦੋ ਦੋ ਤਿੰਨ ਤਿੰਨ ਨੇ ਹਰੇਕ ਕੋਲੇ ਨੇ, ਔਰ ਹੈਗੇ ਵੀ ਦੂਜੇ ਨੇ, ਸਮਾਰਟਫੋਨ ਨੇ, ਉਹ ਬਟਨ ਵਾਲਾ ਤਾਂ ਜ਼ਮਾਨਾ ਹੀ ਲੰਘ ਗਿਆ। ਸੋ ਉਹ ਤੇ ਤੁਸੀਂ ਜਾਓ, ਇੱਕ ਵਾਰੀ ਤੁਸੀਂ ਸਿੱਖ ਗਏ ਤਾਂ ਅੱਧਾ ਪਿੰਡ ਤੁਹਾਡੇ ਕੋਲ ਹੀ ਆਇਆ ਕਰੂ, ਆਹ ਕਰੀਂ ਯਾਰ, ਕਿਵੇਂ ਇਹ ਕਰਦੇ ਹੁੰਦੇ ਨੇ। ਅੱਜ ਵੀ ਬੈਠੇ ਮੈਨੂੰ ਲੋਕ ਮਿਲੇ, ਬਾਹਰ ਬੈਠੇ ਆ, ਉਹ ਕਹਿੰਦਾ 13 ਸਾਲ ਤੋਂ ਕਹਿੰਦਾ ਜੀ ਇੰਤਕਾਲ ਦਾ ਇੰਤਜ਼ਾਰ ਕਰ, 13 ਸਾਲ ਪਹਿਲਾਂ ਕਹਿੰਦਾ ਪਿਤਾ ਜੀ ਦੀ ਮੌਤ ਹੋ ਗਈ ਸੀ, ਉਹ ਇੰਤਕਾਲ ਨਹੀਂ ਚੜ੍ਹਿਆ 13 ਸਾਲ ਤੋਂ। ਕਹਿੰਦਾ, ਮੈਂ ਕਿਹਾ ਜੀ ਕਿੰਨੇ ਕੁ ਗੇੜੇ ਮਾਰ ਗਏ? ਕਹਿੰਦਾ ਅਣਗਿਣਤ ਮਾਰ ਗਿਆ ਬੇਟਾ, ਅਣਗਿਣਤ ਗੇੜੇ ਵੱਜ ਗਏ। ਉਦੋਂ ਮੇਰੀ ਦਾੜ੍ਹੀ ਕਾਲੀ ਹੁੰਦੀ ਸੀ, ਕਹਿੰਦਾ ਜਦੋਂ ਮਤਲਬ ਮੈਂ ਇੱਥੇ ਆਉਣ ਲੱਗਿਆ ਕਚਹਿਰੀਆਂ 'ਚ, ਹੁਣ ਚਿੱਟੀ ਹੋ ਗਈ। ਆਹ ਹਾਲਾਤ ਨੇ। ਤੇ ਕਹਿੰਦਾ ਹੁਣ 9 ਤਰੀਕ ਨੂੰ ਅਪਲਾਈ ਕੀਤਾ, 10 ਨੂੰ ਕੰਮ ਬਣ ਗਿਆ। ਕਹਿੰਦਾ ਲੈ 2 ਦਿਨਾਂ 'ਚ ਹੀ ਹੋ ਗਿਆ ਇਹ ਕੰਮ। ਸੋ ਇਹ ਹੋ ਸਕਦਾ ਸੀ, ਪਰ ਉਹ ਪਹਿਲਾਂ ਕਿਉਂਕਿ ਉਹਨਾਂ ਹਿੱਸੇ ਨੇ ਗਾਹਾਂ ਕਹਿੰਦੇ ਨਹੀਂ ਹੈਗੇ ਵੀ ਭਾਈ ਅਸੀਂ ਕੀ ਕਰੀਏ, ਤਹਾਂ ਦੇਣੇ ਹੁੰਦੇ ਨੇ, ਤਹਾਂ ਪਤਾ ਨਹੀਂ ਕਿੱਥੇ ਤੱਕ ਜਾਂਦੇ ਸੀਗੇ, ਥੱਲੋਂ ਚੱਲ ਪੈਂਦਾ ਕੰਮ, ਤਹਾਂ ਤੱਕ ਜਾਈ ਜਾਂਦਾ, ਜਾਈ ਜਾਂਦਾ, ਤਹਾਂ ਦੇਣੇ ਨੇ ਜੀ। ਠੀਕ ਹੈ ਜੀ। ਸੋ ਇਸ ਕਰਕੇ ਇਹ ਜਿਹੜਾ ਤਹਾਂ ਥੱਲੇ ਵਾਲਾ ਬੁੱਧਵਾਰ ਵੀਰਵਾਰ ਵਾਲਾ ਕੰਮ ਹੈ, ਇਹ ਸਾਰਾ ਬੰਦ ਹੋਊਗਾ। ਅਸੀਂ ਤਹਿਸੀਲਾਂ 'ਚ ਪਹਿਲਾਂ ਹੀ ਕਰਤਾ, ਔਨਲਾਈਨ ਰਜਿਸਟਰੀਆਂ ਵੀ ਕਰਤੀਆਂ, ਮੋਹਾਲੀ ਤਾਂ ਅਸੀਂ ਪਾਇਲਟ ਉਹਦਾ ਉਦਘਾਟਨ ਕਰਤਾ, ਤੇ ਨਾ ਇੱਥੇ ਹੁਣ ਲਗਭਗ ਐਸੇ ਮਹੀਨੇ 'ਚ ਹੀ ਸਾਰੇ ਪੰਜਾਬ ਦੀਆਂ ਤਹਿਸੀਲਾਂ 'ਚ ਹੋ ਜਾਊਗਾ। ਔਰ ਇੱਕ ਹੋਰ ਗੱਲ ਹੈ, ਫਰਜ਼ ਕਰ ਲਓ ਤੁਸੀਂ ਰਜਿਸਟਰੀ ਕਰਾਉਣੀ ਹੈ, ਤੁਸੀਂ ਔਨਲਾਈਨ ਰਜਿਸਟਰੀ ਆਪ ਵੀ ਲਿਖ ਸਕਦੇ ਹੋ। ਗਵਰਨਮੈਂਟ ਵੱਲੋਂ ਲਿਖਿਆ ਹੋਇਆ ਇੱਕ ਜਿਹੜਾ ਡਰਾਫਟ ਮਾਈ ਡੀਡ ਇੱਕ ਆਉਂਦਾ, ਉਹ ਤੇ ਕਲਿੱਕ ਕਰਕੇ ਤਾਂ ਉਹਦੇ ਵਿੱਚ ਸਿੱਧਾ ਸੌਖਾ ਪੰਜਾਬੀ 'ਚ ਕਰਤੀ ਰਜਿਸਟਰੀ ਵੀ ਆਹ ਵੇਚਣ ਵਾਲਾ, ਆਹ ਖਰੀਦਣ ਵਾਲਾ, ਇੰਨੇ ਪੈਸੇ ਇਹਦਾ ਕਲੈਕਟਰ ਰੇਟ ਹੈ ਇੰਨਾ, ਤੇ ਹੁਣ ਇਹਦਾ ਮਾਲਕ ਆਹ ਹੋ ਜਾਊਗਾ। ਤੁਸੀਂ ਆਪ ਸਬਮਿਟ ਕਰ ਦਿਓ, ਜਾਂ ਫਿਰ ਸੇਵਾ ਕੇਂਦਰ ਉੱਥੇ ਖੋਲ੍ਹ ਤੇ ਤੁਸੀਂ ਉੱਥੇ ਕਰਵਾ ਲਓ, ਲਿਖ ਕੇ 1 ਮਿੰਟ 'ਚ ਔਨਲਾਈਨ ਹੋ ਜਾਊਗਾ। 7 ਦਿਨਾਂ ਦੇ ਵਿੱਚ ਵਿੱਚ ਤੁਹਾਨੂੰ ਕੋਈ ਇਤਰਾਜ਼ ਹੋਇਆ ਤਾਂ ਉਹ ਆ ਜਾਊਗਾ, ਨਾ ਹੋਇਆ ਤਾਂ 7 ਦਿਨਾਂ ਤੋਂ ਬਾਅਦ ਇਹ ਮੰਨਿਆ ਜਾਊਗਾ ਕਿ ਰਜਿਸਟਰੀ ਬਿਲਕੁਲ ਸਹੀ ਹੈ ਤੇ ਰਜਿਸਟਰੀ ਕਰਨੀ ਪਊਗੀ। ਤੇ ਫਰਜ਼ ਕਰ ਲਓ ਤੁਸੀਂ ਕਹਿੰਦੇ ਹੋ ਯਾਰ ਇੱਥੇ ਭੀੜ ਹੁੰਦੀ ਹੈ ਅਜਨਾਲੇ ਜਾਂ ਅੰਮ੍ਰਿਤਸਰ ਵਾਲੀ ਕਚਹਿਰੀ 'ਚ ਭੀੜ ਹੁੰਦੀ ਹੈ, ਤੇ ਜਾਂ ਤੁਹਾਨੂੰ ਲੱਗਦਾ ਵੀ ਯਾਰ ਇਹ ਤਹਿਸੀਲਦਾਰ ਯਾਰ ਪਹਿਲਾਂ ਵੀ ਆਪਣੇ ਨਾਲ ਖਾਰਜੀ ਖਾਂਦਾ ਰਿਹਾ ਇਹ, ਵੀ ਇਹਨੇ ਕਰਨਾ ਨਹੀਂ, ਇਹਨੇ ਕੋਈ ਨਾ ਕੋਈ ਉਹ ਕਰਨਾ, ਤਾਂ ਤੁਸੀਂ ਜ਼ਰੂਰੀ ਨਹੀਂ ਵੀ ਉੱਥੇ ਹੀ ਕਰਾਉਣੀ ਹੈ ਰਜਿਸਟਰੀ। ਅੰਮ੍ਰਿਤਸਰ ਜ਼ਿਲ੍ਹੇ ਦੀਆਂ ਜਿੰਨੀਆਂ ਵੀ ਤਹਿਸੀਲਾਂ ਨੇ, ਜਿੱਥੇ ਮਰਜ਼ੀ ਜਾ ਕੇ ਕਰਾ ਲਿਓ ਰਜਿਸਟਰੀ, ਉਹ ਤਾਂ ਰਿਕਾਰਡ ਤੇ ਚੜ੍ਹ ਜਾਊਗਾ ਸਾਰਾ। ਮੋਹਾਲੀ ਜ਼ਿਲ੍ਹੇ ਦੀਆਂ ਸੱਤ ਤਹਿਸੀਲਾਂ ਨੇ, ਜਿੱਥੇ ਮਰਜ਼ੀ ਜਾ ਕੇ ਕਰਾ ਲਓ ਜੀ। ਫਿਰ ਸਾਨੂੰ ਵੀ ਪਤਾ ਲੱਗੂਗਾ, ਇਹਦੇ ਨਾਲ ਇੱਕ ਹੋਰ ਹੋਊਗਾ, ਸਾਨੂੰ ਇਹ ਪਤਾ ਲੱਗੂਗਾ ਵੀ ਕਿਹੜੇ ਤਹਿਸੀਲਦਾਰ ਕੋਲ ਜ਼ਿਆਦਾ ਜਾਂਦੇ ਨੇ, ਤਾਂ ਮਤਲਬ ਠੀਕ ਹੈ ਬੰਦਾ, ਉਹ ਤੇ ਯਕੀਨ ਕਰਦੇ ਆ ਲੋਕ। ਕਿਹੜੇ ਕੋਲ ਜਾਂਦੇ ਨਹੀਂ ਹੈਗੇ, ਫਿਰ ਅਸੀਂ ਦੇਖਾਂਗੇ ਤੇਰੇ ਕੋਲ ਕਿਉਂ ਨਹੀਂ ਆਉਂਦੇ ਬਈ, ਤੂੰ ਕੀ ਕਰਦਾ ਹੈ, ਤੇਰੇ ਕੋਲ ਆਉਂਦੇ ਕਿਉਂ ਨਹੀਂ? ਐਡੀ ਐਡੀ ਦੂਰ ਜਾਂਦੇ ਨੇ ਤੇ ਤੇਰੇ ਨਾਲੋਂ ਦੂਰ ਜਾਂਦੇ ਨੇ ਵੀ ਇੱਥੇ ਦੇ ਮੱਥੇ ਲੱਗਣ ਨਾਲੋਂ ਉੱਧਰ ਚੱਲੀਏ। ਫਿਰ ਸਾਨੂੰ ਪਤਾ ਲੱਗ ਜਾਊਗਾ ਉਹਦੇ ਨਾਲ ਵੀ ਇਹ ਤੇ ਗੜਬੜ ਕਰਦਾ ਹੈ, ਬਦਲੀ ਕਰ ਦਿਆਂਗੇ ਆਪਾਂ।
ਐਂ ਬਣੂਗਾ ਕੰਮ ਇਹ। ਇਹ ਜਿਹੜੇ ਨੇ ਨਾ ਪੁਰਾਣੇ, ਜਿਹੜੇ ਇਹਨਾਂ ਨੇ ਪਾਏ ਹੋਏ ਨੇ ਸਿਆਪੇ, ਐਦਾਂ ਕਰਨੇ ਪੈਣਗੇ, ਠੀਕ ਹੈ, ਇਨਕਲਾਬੀ ਸਟੈਪ, ਕ੍ਰਾਂਤੀਕਾਰੀ ਸਟੈਪ ਲੈ ਕੇ। ਹੋਰ ਕੋਈ ਹੱਲ ਨਹੀਂ ਹੈਗਾ। ਉਹ ਕਹਿਣ ਨੂੰ ਕਹਿ ਲੋ ਵੀ ਹਾਂ ਜੀ ਪਟਵਾਰੀ ਬਦਲਤਾ, ਤਹਿਸੀਲ ਬਦਲਤਾ, ਜਿਹੜਾ ਬਦਲ ਕੇ ਆ ਜਾਂਦਾ ਉਹ ਲੱਗ ਜਾਂਦਾ ਕੰਮ, ਜਾਂ ਜਿਹੜਾ ਜਿੱਥੇ ਬਦਲ ਕੇ ਜਾਂਦਾ ਉਹ ਉੱਥੇ ਲੱਗ ਜਾਂਦਾ। ਉਹ ਤਾਂ ਆਪਾਂ ਜੇ ਘਰ ਦਾ ਕੂੜਾ ਕੰਧ ਦੇ ਪਰਲੇ ਪਾਸੇ ਸਿੱਟਤਾ, ਇਹਦਾ ਮਤਲਬ ਆਪਣਾ ਘਰ ਥੋੜੀ ਸਾਫ਼ ਹੋ ਗਿਆ, ਉਹ ਗੁਆਂਢੀਆਂ ਦੇ ਗੰਦ ਪੈ ਗਿਆ, ਗੰਦ ਤਾਂ ਉੱਥੇ ਹੀ ਫਿਰਦਾ ਨਾ ਫਿਰ। ਸੋ ਇਸ ਕਰਕੇ ਸਾਰਾ ਹੀ ਸਿਸਟਮ ਸਾਫ਼ ਕਰਨਾ ਪਊਗਾ। ਤੇ ਅੱਜ ਜਿਹੜਾ ਤੁਸੀਂ ਅੱਜ ਦੇਖਿਆ, ਸਾਡੀ ਇਹ ਕਾਫੀ ਦੇਰ ਦੀ ਇੱਛਾ ਹੈ। ਮੈਂ ਕਈ ਵਾਰੀ ਕੇਜਰੀਵਾਲ ਸਾਹਿਬ ਨਾਲ ਗੱਲ ਕਰ ਚੁੱਕਿਆ, ਬੱਲੀ ਨੇੜੇ ਲੱਗਦੀ ਜਾਂਦੀ ਹੈ ਇਹ। ਤੇ ਜਿਹੜੇ ਹਿਸਾਬ ਨਾਲ ਅੱਜ ਹੋਇਆ ਵੀ ਆਮ ਤੌਰ ਤੇ ਲੀਡਰ ਜਿਹੜੇ ਨੇ ਉਹ ਕਿਸੇ ਚੀਜ਼ ਦਾ ਉਦਘਾਟਨ ਕੋਈ ਆ ਐ ਕੈਂਚੀ ਨਾਲ ਵੀ ਅੱਜ ਆਹ ਖੋਲਤਾ ਜੀ ਦਫ਼ਤਰ ਇੱਥੇ, ਅੱਜ ਇੱਥੇ ਆਹ ਖੋਲਤਾ ਜੀ, ਆਹ ਐ ਕੈਂਚੀ ਕੱਟ ਫੀਤਾ ਕੱਟ ਕੇ ਕਰਦੇ। ਬਸ ਥੋੜੇ ਜਿਹੇ ਦਿਨ ਹੋਰ ਦਿਓ ਤੁਸੀਂ ਸਾਨੂੰ। ਪਹਿਲੀ ਵਾਰ ਹੋਊਗਾ ਦੇਸ਼ 'ਚ ਕਿ ਅਗਸਤ ਤੱਕ ਕਰ ਦਾਂਗੇ ਕੰਮ ਇਹ। ਪਹਿਲੀ ਵਾਰ ਹੋਊਗਾ ਕਿ ਅਸੀਂ ਪਹਿਲੇ ਪਟਵਾਰਖਾਨੇ ਨੂੰ ਜਿੰਦਾ ਲਾ ਕੇ ਉਦਘਾਟਨ ਕਰਾਂਗੇ ਵੀ ਇਹ ਬੰਦ ਹੈ ਜੀ, ਇਹ ਤਾਂ ਕੰਮ ਹੀ ਹੈ ਨਹੀਂ ਜਦੋਂ ਇਹਦਾ ਕੋਈ, ਠੀਕ ਹੈ ਨਾ। ਫਰਦਾਂ ਔਨਲਾਈਨ ਹੋ ਗਈਆਂ, ਫਰਦ ਬਦਰ ਔਨਲਾਈਨ ਹੋ ਗਿਆ, ਇੰਤਕਾਲ ਔਨਲਾਈਨ ਹੈ, ਜ਼ਮੀਨ ਦੀ ਮੈਪਿੰਗ ਡਰੋਨ ਨਾਲ ਹੁੰਦੀ ਹੈ, ਰਜਿਸਟਰੀ ਕਰਨ ਨੂੰ ਉਹ ਤਹਿਸੀਲਦਾਰ ਫੋਟੋ ਖਿਚਾਉਣੀ ਪੈਂਦੀ, ਤਹਿਸੀਲ ਜਾਣਾ ਪੈਂਦਾ। ਫਿਰ ਕੀ ਕੰਮ ਰਹਿ ਗਿਆ ਜੀ? ਕੀ ਕੰਮ ਰਹਿ ਗਿਆ? ਆਪਾਂ ਤਾਂ ਗੇੜੇ ਹੀ ਮਾਰੀ ਜਾਂਦੇ ਆ। ਨਾਲੇ ਮਤਲਬ ਪਟਵਾਰੀ ਸਾਹਿਬ, ਹਾਂ, ਉਹ ਐ ਉਂਗਲ ਐ ਜੇ ਉਂਗਲ ਜੀ ਕਰਨਾ, ਹੱਥ ਵੀ ਨਹੀਂ ਮਿਲਾਉਂਦਾ। ਹਾਂ, ਹੱਥ ਵੀ ਨਹੀਂ ਮਿਲਾਉਂਦਾ, ਬੈ ਬੈਠੋ। ਤੇ ਫਿਰ ਉਹੀ ਦੂਜਾ ਗੱਲ ਮੈਂ ਦੱਸਿਆ ਬਾਹਰ, ਉਹ ਕਹਿੰਦਾ ਜੀ ਕੀ ਕਰੀਏ, ਪਹਿਲਾਂ ਆਉਂਦੇ ਸੀ ਕਦੇ ਜਿੱਦੇ ਬਹਿੰਦਾ ਸੀ ਉਹਦੇ ਕਹਿੰਦੇ ਬੱਟਾ ਭਾਰੀ ਲਈ ਬੈਠਾ ਹੁੰਦਾ ਸੀ। ਬੱਟਾ ਭਾਰੀ ਦਾ ਮਤਲਬ ਵੀ ਵੱਧ ਪੈਸੇ ਮੰਗਦਾ ਸੀ। ਕਹਿੰਦੇ ਉਹ ਚ ਨਹੀਂ ਤੁਲਦੇ ਸੀ ਅਸੀਂ ਫਿਰ। ਸੋ ਬਹੁਤ ਜ਼ਿਆਦਾ ਉਹ ਸੀ। ਅਸੀਂ ਕੋਈ ਐ ਨਹੀਂ ਕਹਿੰਦੇ ਵੀ ਬੇਰੁਜ਼ਗਾਰ ਕਰ ਦਾਂਗੇ ਕਿਸੇ ਵੀ ਮਹਿਕਮੇ 'ਚ ਕੋਈ, ਪਰ ਇੰਨਾ ਕਹਿੰਦੇ ਵੀ ਕੰਮ ਬਦਲ ਦਾਂਗੇ, ਕੁਝ ਹੋਰ ਕੰਮ ਕਰਨ ਲੈ ਲਾਂਗੇ। ਗਵਰਨਮੈਂਟ ਨੇ ਕੰਮ ਤਾਂ ਲੈਣੀ ਹੈ, ਜਿੱਥੇ ਮਰਜ਼ੀ ਕੰਮ ਲਵੇ ਗਵਰਨਮੈਂਟ, ਉਹਨੂੰ ਤਾਂ ਰੈਵਨਿਊ ਡਿਪਾਰਟਮੈਂਟ 'ਚ ਲੈ ਲਾਂਗੇ, ਜੀਐਸਟੀ 'ਚ ਲੈ ਲਾਂਗੇ, ਅੰਕੜਾ ਵਿਭਾਗ ਹੈ, ਇਰੀਗੇਸ਼ਨ ਹੈ, ਸਾਰੇ ਕਿਤੇ। ਪਰ ਇਹ ਹੈ ਵੀ ਤੁਹਾਡਾ ਖਹਿੜਾ ਛੁਡਾ ਦਾਂਗੇ ਬਸ। ਤੁਸੀਂ ਕਹੋਗੇ ਆਹ ਬੜਾ ਪੁੰਨ ਵਾਲਾ ਕੰਮ ਕਰਤਾ ਯਾਰ, ਹਨਾ। ਉਹ ਉਹਦੇ 'ਚ ਹੁੰਦਾ ਨਾ, ਲੋਕ ਪਹਿਲਾਂ ਹੁਣ ਵੀ ਕਹਿੰਦੇ ਨੇ। ਹਾਂਜੀ, ਨਹੀਂ, ਉਹ ਵੀ ਉਹੀ ਬਦਲੂਗਾ। ਮੈਂ ਉਹੀ ਕਹਿਣਾ ਆ, ਹੁਣ ਜਿਹੜਾ ਆਊਗਾ ਨਾ, ਜਿਹੜਾ ਹੁਣ ਨਵਾਂ 15-20 ਜੂਨ ਦੇ ਨੇੜੇ ਤੇੜੇ ਹੋ ਜਾਊਗਾ ਸਾਰੇ ਪੰਜਾਬ 'ਚ, ਮੁਹਾਲੀ ਕਰਤਾ, ਲੋੜ ਹੀ ਨਹੀਂ, ਸੇਵਾ ਕੇਂਦਰ 'ਚ ਰਜਿਸਟਰੀ ਲਿਖੋ ਜੀ, ਤੇ ਜਾਂ ਆਪ ਲਿਖੋ ਘਰੇ। ਰਜਿਸਟਰੀ ਵਾਸਤੇ ਉਹੀ ਤਾਂ ਕਰਦੇ ਆ ਉਹ। ਸਾਡੇ ਕੋਲੇ ਇੱਕ ਸ਼ਿਕਾਇਤ ਆ ਗਈ ਕਿਸੇ ਤਹਿਸੀਲਦਾਰ ਦੀ ਵੀ ਪੈਸੇ ਲੈਂਦਾ। ਅਸੀਂ ਕਿਹਾ ਵੀ ਚਲ ਠੀਕ ਹੈ, ਅਸੀਂ ਚੈੱਕ ਕਰੀਏ। ਕੈਮਰੇ ਲਾਤੇ ਵੀ ਕੋਈ ਪੈਸਾ ਨਹੀਂ ਲਿਆ ਉਹਨੇ ਉੱਥੇ। ਤੇ ਉਹ ਕਹਿੰਦਾ ਜੀ ਲੈਂਦਾ। ਅਸੀਂ ਕਿਹਾ ਯਾਰ ਸਾਡੇ ਕੋਲੇ ਤਾਂ 3-4 ਦਿਨ ਦੀ ਰਿਕਾਰਡਿੰਗ ਪਈ ਹੈ, ਕੋਈ ਪੈਸਾ ਨਹੀਂ ਲਿਆ। ਕਹਿੰਦੇ ਨਾ ਜੀ ਲੈਂਦਾ, ਤੁਸੀਂ ਦੇਖੋ ਸਹੀ। ਅਸੀਂ ਘਰ ਕੋਲੇ ਵੀ ਲਾਤੇ ਵੀ ਜਿੱਥੇ ਘਰੇ ਘਰੇ ਨਾ ਬੁਲਾਉਂਦਾ ਹੋਵੇ ਬਾਅਦ ਚ ਕਿਸੇ ਨੂੰ, ਉੱਥੇ ਵੀ ਨਹੀਂ ਆਇਆ ਕੋਈ। ਫਿਰ ਅਸੀਂ ਪਤਾ ਕੀਤਾ ਯਾਰ ਕਿਵੇਂ ਕਾ ਹੁੰਦਾ ਕੰਮ। ਫਿਰ ਪਤਾ ਲੱਗਿਆ ਜੀ ਥੋੜਾ ਜਿਹਾ ਘੋਖ ਕਰਕੇ ਵੀਡੀਓ ਦੀ ਵੀ ਉਹ ਹਰ ਤੀਜੀ ਰਜਿਸਟਰੀ ਮੋੜ ਦਿੰਦਾ ਸੀ ਵੀ ਠੀਕ ਨਹੀਂ ਲਿਖੀ ਹੋਈ, ਦੁਬਾਰਾ ਲਿਖਾ ਕੇ ਲਿਆਓ। ਨਾਲ ਹੀ ਉਹਦਾ ਕੋਈ ਖੜਾ ਹੁੰਦਾ ਸੀ ਉੱਥੇ, ਉਹਨਾਂ ਦੇ ਨਾਲ ਏਜੰਟ ਜੇ ਖੜੇ ਹੁੰਦੇ ਆ, ਉਹ ਕਹਿੰਦਾ ਕੀ ਹੋ ਗਿਆ, ਮੋੜਤੀ, ਲੈ ਮੈਨੂੰ ਦਿਖਾ। ਉਹ ਕਿੱਥੋਂ ਲਿਖਾਈ ਫਿਰਦਾ ਇਹ? ਮੈਂ ਅੱਛਾ ਜੀ ਮੈਂ ਕਰਾਉਣਾ ਤੈਨੂੰ। ਉੱਥੇ ਲੈ ਜਾਂਦਾ ਉਹਨਾਂ ਕੋਲੇ, ਕਿਸੇ 15 ਨੰਬਰ ਚੈਂਬਰ 'ਚ ਚਲਾ ਜਾ। ਉਹ ਕਹਿੰਦਾ ਕਿੱਥੋਂ ਲਿਖਾ ਲਈ, ਇਹ ਨਹੀਂ ਹੋਣੀ। ਕਹਿੰਦਾ ਅੱਛਾ ਜੀ ਕਿਵੇਂ ਕਰਨਾ ਹੈ, ਕਰਾਜੀ ਕਰਾਉਣੀ ਹੈ, ਹੋਰ ਯਾਰ ਕਰਾ, ਬਹੁਤ ਗੇੜੇ ਵੱਜ ਗਏ। 18 ਨੰਬਰ 'ਚ ਭੇਜ ਦੇ ਇਹਨੂੰ। 18 ਨੰਬਰ 'ਚ ਭੇਜਤਾ, 18 ਵਾਲੇ ਨੂੰ ਮੈਸੇਜ ਕਰਤਾ ਵੀ ਆ ਗਿਆ। ਤੇ ਉਹਨੇ ਕਹਿਤਾ, ਕਹਿੰਦਾ ਵੀ 50,000 ਲੱਗੂ। ਕਹਿੰਦਾ ਯਾਰ ਜ਼ਿਆਦੇ ਹੈ। ਗੱਲ 25 ਤੇ 30, 30 ਤੇ ਨਿਬੜ ਗਈ, 30 ਨਿਬੜ ਗਈ। ਉਹ ਰਜਿਸਟਰੀ ਦੇ ਵਿੱਚ ਹੀ ਲਿਖ ਦਿੰਦੇ ਸੀ ਵਸੀਕਾ ਨਵੀਸ ਜੇ ਵੀ ਬਾ ਹੱਕ ਰਕਬਾ, ਬਾ ਰਕਮ, ਬਾ ਵਸੂਲ, ਬਾ ਹੁਕਮ, ਬਾ ਉੱਤਰ, ਬਾ ਦੱਖਣ। ਲੈ ਉਹ ਦੁਬਾਰੇ ਲੈ ਜਾਂਦੇ ਸੀ। ਉਹ ਕਹਾ ਹਾਂ ਹੁਣ ਸਹੀ ਲਿਖੀ ਹੋਈ, ਕਿਉਂਕਿ ਉਹ ਲਿਖਤਾ ਵੀ ਆ ਗਏ ਪੈਸੇ ਆ ਗਏ। ਉਰਦੂ ਚ ਹੁੰਦਾ ਸੀ ਨਾ ਸਮਝ ਆਵੇ, ਸਿੱਧਾ ਪੰਜਾਬੀ ਚ ਕਰਤਾ। ਕਿਹੜਾ ਬਾ ਰਕਬਾ, ਬਾ ਹਕੂਕ, ਬਾ ਉੱਤਰ, ਬਾ ਦੱਖਣ, ਕੀ ਹੈ ਯਾਰ, ਸਹੀ ਹੈ ਨਾ? ਹਾਂ, ਮੈਨੂੰ ਸਾਰੀਆਂ ਅੰਦਰਲੀਆਂ ਪਤਾ ਇਹਨਾਂ ਦੀਆਂ, ਪਹਿਲਾਂ ਤੋਂ ਤਾਂ ਬੋਲੀ ਜਾਂਦਾ ਮੈਂ ਕਦੋਂ ਦਾ, ਕਿੰਨੇ ਸਾਲਾਂ ਦਾ। ਸੋ ਇਸ ਕਰਕੇ ਇਹ ਚੀਜ਼ਾਂ ਸਾਨੂੰ ਐਸੇ ਇਸ ਤਰ੍ਹਾਂ ਦੇ ਸਟੈਪ ਨਾਲ ਚੱਕਣੇ ਪੈਣਗੇ, ਕਿਉਂਕਿ ਖੱਜਲ ਖੁਆਰੀ ਦੇਖੋ, ਹਰੇਕ ਬੰਦਾ ਦੇਖੋ ਆਪਣੇ ਘਰੇ ਰਾਜਾ ਹੈ, ਇੱਜ਼ਤ ਹੈ, ਉੱਥੇ ਜਾ ਕੇ ਬੇਇੱਜ਼ਤੀਆਂ ਹੁੰਦੀਆਂ। ਉਹ ਬੁੜਿਆ ਰੋਜ਼ ਮੂੰਹ ਚੱਕ ਕੇ ਆ ਜਾਂਦਾ, ਅਰੇ ਵੀਰਵਾਰ ਨੂੰ ਆ ਜਾਈਂ। ਦੱਸੋ ਜੀ, ਪਾਤਰ ਸਾਹਿਬ ਦਾ ਸ਼ੇਰ ਹੈ, ਪਿੰਡ ਵਿੱਚ ਜਿਹਦੇ ਗੱਡੇ ਚੱਲਦੇ ਹੁਕਮ ਅਤੇ ਸਰਦਾਰੀ, ਪਿੰਡ ਵਿੱਚ ਜਿਹਦੇ ਗੱਡੇ ਚੱਲਦੇ ਹੁਕਮ ਅਤੇ ਸਰਦਾਰੀ, ਸ਼ਹਿਰ ਜਾ ਕੇ ਬਣ ਜਾਂਦੇ ਨੇ ਬੱਸ ਦੀ ਇੱਕ ਸਵਾਰੀ।
ਸ਼ਹਿਰ 'ਚ ਆ ਕੇ ਤੁਸੀਂ ਤਹਿਸੀਲਾਂ 'ਚ ਆ ਕੇ, ਦਫ਼ਤਰਾਂ 'ਚ ਆ ਕੇ ਬੇਇੱਜ਼ਤੀਆਂ ਕਰਾਉਂਦੇ ਜੀ ਸਾਡੇ ਬਜ਼ੁਰਗ। ਕਿੰਨੇ ਸਾਲ ਹੋ ਗਏ ਜੀ। ਹੁਣ ਇੱਜ਼ਤ ਦੀ ਘੱਟੋ ਘੱਟ ਇੱਜ਼ਤ ਮਿਲੂਗੀ, ਮਾਨ ਸਨਮਾਨ ਮਿਲੂਗਾ। ਹੁਣ ਏਸੀ ਤਹਿਸੀਲਾਂ ਬਣਾਤੀਆਂ, ਏਸੀ ਸਬ ਡਿਵੀਜ਼ਨਾਂ ਬਣਾਤੀਆਂ, ਵੇਟਿੰਗ ਏਰੀਆ, ਪਾਣੀ ਪੀਣ ਨੂੰ ਵਧੀਆ ਬਾਥਰੂਮ। ਹੁਣ ਇਹ ਨਹੀਂ ਹੈਗਾ ਵੀ ਯਾਰ ਕਿੱਥੇ ਫਸ ਗਏ। ਨਾਲੇ ਮੈਂ ਤਾਂ ਉਹ ਵੀ ਕਹਤਾ, ਮੈਂ ਕਿਹਾ ਯਾਰ ਲਾਲ ਜਿਹੀਆਂ ਇੱਟਾਂ ਨਹੀਂ ਲਾਉਣੀਆਂ ਕਿਸੇ ਵੀ ਬਿਲਡਿੰਗ 'ਚ, ਵਧੀਆ ਹੋਰ ਰੰਗ ਦੀਆਂ ਲਾਓ। ਲਾਲ ਜਿਹੀਆਂ ਇੱਟਾਂ ਤੋਂ ਦੁਖੀ ਆਏ ਪਏ ਆ। ਲਾਲ ਜਿਹੀਆਂ ਇੱਟਾਂ ਦਾ ਮਤਲਬ ਹੈ ਲੁੱਟ ਹੋਊਗੀ। ਇਹ ਲੋਕਾਂ ਨੂੰ ਐਂ ਲੱਗਦਾ ਸਾਡਾ ਖੂਨ ਹੀ ਲੱਗਿਆ ਹੋਇਆ ਇਹਨਾਂ ਇੱਟਾਂ 'ਚ, ਬਸ ਲੱਗਿਆ ਵੀ ਹੋਇਆ ਯਾਰ ਵੈਸੇ। ਸੋ ਇੱਟਾਂ ਹੀ ਬਦਲਤੀਆਂ ਇਸ ਤੱਕ, ਰੰਗ ਬਦਲੋ ਯਾਰ, ਲੋਕਾਂ ਦਾ ਜਾਣ ਨੂੰ ਜੀ ਕਰੇ ਵੀ ਵਧੀਆ ਯਾਰ, ਚਲੋ ਬਿਲਡਿੰਗ ਵਧੀਆ ਜੀ ਲੱਗਦੀ ਹੈ, ਚਲ ਠੀਕ ਹੋਊਗਾ ਪਹਿਲਾਂ ਵਾਲੀ ਤਹਿਸੀਲ। ਸੋ ਪਹਿਲੀ ਇਮੇਜ ਬਣਾ ਰੱਖੀ ਹੈ ਵੀ ਐਂ ਪੈਸੇ ਦੇਣੇ ਹੀ ਪੈਣਗੇ ਆ, ਤਾਂ ਇਹ ਤਾਂ ਕੰਮ ਚੱਲੂਗਾ ਹੀ ਚੱਲੂਗਾ। ਇਹ ਕੰਮ ਬੰਦ ਕਰ ਦੇਣਾ। ਤੇ ਅੱਜ ਜਮਾਬੰਦੀਆਂ, ਫਰਦਾਂ, ਇੰਤਕਾਲ, ਹਨਾ, ਜਾਂ NRI ਭਰਾ ਨੇ ਉੱਥੇ ਬੈਠੇ, ਉਹਨਾਂ ਦੀਆਂ ਸ਼ਿਕਾਇਤਾਂ ਆਉਂਦੀਆਂ ਸੀ, ਸਾਡੀ ਜ਼ਮੀਨ ਦੱਬ ਲਈ ਜੀ, ਸਾਡਾ ਕੀ ਇੰਤਕਾਲ, ਸਾਨੂੰ ਆਉਣਾ ਪਊਗਾ ਜੀ, ਟਿਕਟ ਲੈ ਕੇ ਆਉਣਾ ਪੈਂਦਾ ਹੈ, ਫਿਰ ਇੱਥੇ ਨਹੀਂ ਟਾਈਮ ਮਿਲਦਾ, ਹਨਾ, ਜਾਣਾ ਹੈ ਜੀ ਕੰਮ ਤੇ, ਉੱਥੇ ਸਾਡਾ ਕੰਮ ਛੁੱਟ ਜੂਗਾ। ਉਹ ਸਾਰਾ ਹੁਣ ਔਨਲਾਈਨ ਬਹਿ ਕੇ, ਤੇ NRI ਭਰਾ ਵੀ ਮਿਲੇ ਮੈਨੂੰ, ਉਹ ਕਹਿੰਦੇ ਜੀ ਇਹ ਕੰਮ ਪਹਿਲਾਂ ਸਾਨੂੰ ਗੇੜੇ ਮਾਰਨੇ ਪਏ ਸੀ, ਮੋਬਾਈਲ ਤੇ ਹੀ ਹੋ ਗਿਆ ਜੀ ਕਹਿੰਦੇ ਕੰਮ। ਤੇ ਅੱਜ ਅਸੀਂ ਤਾਂ ਇਹੀ ਕਹਿਣ ਆਏ ਹਾਂ ਤੁਹਾਨੂੰ ਵੀ ਧੰਨਵਾਦ ਜੀ ਬਹੁਤ ਬਹੁਤ, ਵੀ ਸਾਨੂੰ ਜਿਹੜਾ, ਕਿਉਂਕਿ ਉਹ ਆਪ ਉੱਥੇ ਜਾ ਕੇ ਦਸਾਂ ਨੌਹਾਂ ਦੀ ਮਿਹਨਤਾਂ ਕਰਦੇ ਨੇ, ਬਰਫਾਂ 'ਚ ਉੱਥੇ ਕੰਮ ਕਰਦੇ ਆ, 20-20 ਘੰਟੇ ਦੀਆਂ ਸ਼ਿਫਟਾਂ ਲਾਉਂਦੇ ਆ, ਤੇ ਉਹਨਾਂ ਦੀ ਜਿਹੜੀ ਇੱਥੇ ਵਾਲੀ ਜ਼ਮੀਨ ਆ ਉਹਨੂੰ ਕੋਈ